ਹੈਲੋ ਜੀ, ਅੱਜ ਆਪਾਂ ਬਣਾਵਾਂਗੇ Janmashtami ਤੇ ਇੱਕ ਵਧੀਆ ਮਠਿਆਈ। ਘਰ ਵਿੱਚ ਪਈਆਂ ਚੀਜ਼ਾਂ ਦੇ ਨਾਲ ਹੀ ਇੱਕ ਆਪਾਂ ਮਠਿਆਈ ਤਿਆਰ ਕਰਾਂਗੇ। ਨਾਰੀਅਲ ਪਾਊਡਰ, ਚੀਨੀ ਪੀਸ ਲਈ ਆ, ਉਹ ਪਾ ਲਿਆ 2.5 ਚਮਚ ਤੇ ਮਿਲਕ ਪਾਊਡਰ। ਤਿੰਨੋਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਥੋੜ੍ਹੇ ਜਿਹੇ ਦੁੱਧ ਨਾਲ, 3 ਚਮਚੇ ਦੁੱਧ ਦੇ ਪਾਉਣੇ ਆ। ਇਹਦੇ ਨਾਲ ਆਪਾਂ ਸਾਰਾ ਤਿਆਰ ਕਰ ਲਵਾਂਗੇ। ਹਾਂਜੀ, ਇਹ ਆਪਾਂ ਆਟੇ ਦੀ ਤਰ੍ਹਾਂ ਸਾਰਾ ਗੁੰਨ ਲਿਆ। ਨਾ ਜ਼ਿਆਦਾ ਇਹ ਸੁੱਕਾ ਹੋਣਾ ਚਾਹੀਦਾ ਤੇ ਨਾ ਇਹ ਜ਼ਿਆਦਾ ਗਿੱਲਾ। ਤੇ ਆਪਾਂ ਅੱਡ ਅੱਡ ਹਿੱਸੇ ਕਰ ਲੈਣੇ ਆ ਤੇ ਤਿੰਨ 'ਤੇ ਆਪਾਂ ਨੇ ਰੰਗ ਦੇਣਾ ਵਾ। ਇੱਕ ਆਪਾਂ ਘੜੇ ਦੀ ਸ਼ੇਪ ਦੇਵਾਂਗੇ, ਉਹਦੇ 'ਚ ਆਪਾਂ ਇੱਕ ਫੂਡ ਕਲਰ ਪਾ ਲਿਆ। ਫੂਡ ਕਲਰ ਪਾ ਲਿਆ ਤੇ ਇਹਦੇ ਆਪਾਂ ਹੁਣ ਸਾਰਾ ਮਿਕਸ ਕਰਕੇ ਆਪਾਂ ਇਹਦੇ ਤਿੰਨ ਹਿੱਸੇ ਕਰਕੇ ਇੱਕ ਆਪਾਂ ਤਿਆਰ ਕਰਾਂਗੇ। ਜ਼ਿਆਦਾ ਪਤਲੀ ਨਹੀਂ ਬਣਾਉਣੀ ਹੈਗੀ ਇਹ। ਤੇ ਆਪਾਂ ਇੱਦਾਂ ਇੱਕ ਟਿੱਕੀਆਂ ਜਿਹੀਆਂ ਬਣਾ ਕੇ ਤਿੰਨ ਰੱਖ ਲਵਾਂਗੇ ਪਹਿਲਾਂ। ਫਿਰ ਉਦੋਂ ਬਾਅਦ ਵਿੱਚ ਆਪਾਂ ਜਿਹੜਾ ਇਹ ਚਿੱਟਾ ਆਪਾਂ ਨੇ ਰੰਗ ਤੋਂ ਬਿਨਾਂ ਛੱਡਿਆ ਵਾ, ਉਹਦੇ ਆਪਾਂ ਤਿੰਨ ਗੋਲੇ ਬਣਾ ਲੈਣੇ ਆ। ਤਿੰਨ ਗੋਲੇ ਬਣਾ ਕੇ ਉਹਨੂੰ ਵਿਚਕਾਰ ਰੱਖ ਕੇ ਹੌਲੀ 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 ਇਹਨੂੰ ਵਿੱਚ ਨੂੰ ਮੋੜੀ ਜਾਣਾ ਵਾ ਤੇ ਇੱਕ ਗੋਲ ਸ਼ੇਪ ਆਪਾਂ ਨੇ ਪੇੜੇ ਦੀ ਤਰ੍ਹਾਂ ਦੇ ਦੇਣੀ ਆ। ਕੋਈ ਇਹ ਖੁੱਲੂਗਾ ਨਹੀਂ, ਕੋਈ ਇਹ ਟੁੱਟੂਗਾ ਨਹੀਂ। ਜੇ ਆਪਣਾ ਮਟੀਰੀਅਲ ਵਧੀਆ ਤਿਆਰ ਕੀਤਾ ਹੋਊਗਾ ਤਾਂ ਆਹ ਦੇਖੋ ਜੀ, ਕੋਈ ਟੁੱਟੂਗਾ ਨਹੀਂ, ਖੁੱਲੂਗਾ ਨਹੀਂ। ਫਿਰ ਇਹਦੇ ਆਪਾਂ ਉੱਪਰ ਥੋੜ੍ਹਾ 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 ਜਿਵੇਂ ਘੜੇ ਦੇ ਉੱਪਰ ਮੂੰਹ ਹੁੰਦਾ, ਉਹ ਆਪਾਂ ਬਣਾਉਣਾ। ਹਾਂਜੀ, ਆਪਾਂ ਸਾਰਿਆਂ ਦਾ ਇੱਦਾਂ ਬਣਾ ਲੈਣਾ ਬਸ। ਹਾਂਜੀ, ਚਲੋ ਜੀ, ਆਪਣੇ ਇਹ ਤਿਆਰ ਹੋ ਗਏ ਨੇ। ਇਹਨੂੰ ਆਪਾਂ ਇੱਕ ਥੋੜ੍ਹਾ ਜਿਹਾ ਜਿਵੇਂ ਘੜਿਆਂ ਦੇ ਉੱਪਰ ਡਿਜ਼ਾਈਨ ਹੁੰਦਾ, ਉਹ ਵੀ ਆਪਾਂ ਇੱਕ ਬਣਾਵਾਂਗੇ ਟੇਢਾ ਟੇਢਾ, ਕਿ ਇਹ ਸੋਹਣਾ ਲੱਗੇ। ਤਿੰਨਾਂ ਨੂੰ ਹੀ ਆਪਾਂ ਇੱਦਾਂ ਬਣਾ ਲੈਣਾ, ਡਿਜ਼ਾਈਨ ਨਾਲ ਤਿਆਰ ਕਰ ਲਏ।
ਉਹਦੇ ਬਾਅਦ ਵਿੱਚ ਆਪਾਂ ਨੇ ਇੱਕ ਹਰਾ ਫੂਡ ਕਲਰ ਲਿਆ ਵਾ। ਇਹ ਆਪਾਂ ਇੱਕ ਬਣਾਵਾਂਗੇ, ਜਿਹੜਾ ਆਪਾਂ ਰੀਬਨ ਬੰਨ੍ਹਣਾ ਹੁੰਦਾ, ਉਹ ਸ਼ੇਪ ਦੇਵਾਂਗੇ ਆਪਾਂ। ਜਿਹੜੇ ਆਪਾਂ ਨੇ ਇਹ ਤਿੰਨ ਗੋਲੇ ਹੋਰ ਰੱਖੇ ਹੋਏ ਆ, ਇਹ ਆਪਾਂ ਇਹਦੇ ਉੱਪਰ ਰੱਖਾਂਗੇ। ਇਹ ਇੱਕ ਮੱਖਣ ਦਾ ਆਪਾਂ ਇਹਨੂੰ ਰੂਪ ਦੇਵਾਂਗੇ, ਕਿਉਂਕਿ ਨਾਰੀਅਲ ਦੇ ਹੈਗੇ ਆ ਸਾਰੀ ਇਹ ਚੀਜ਼। ਇਹਨਾਂ ਆਪਾਂ ਤਿੰਨਾਂ ਨੂੰ ਹੀ ਹੁਣ ਆਪਾਂ ਰੀਬਨ ਬੰਨ੍ਹਤੇ, ਇਹਨਾਂ ਨਾਲ ਜ਼ਿਆਦਾ ਆਪਣੀ ਸਜਾਵਟ ਹੋ ਜਾਊਗੀ। ਹਾਂਜੀ, ਆਪਣੇ ਇਹ ਹੁਣ ਸਾਰੇ ਇਹ ਤਿਆਰ ਨੇ। ਹਾਂਜੀ, ਇਹ ਤਿਆਰ ਹੋ ਗਏ ਆਪਣੇ। ਹੁਣ ਇਹਦੇ ਉੱਪਰ ਆਪਾਂ ਨੇ ਨਾਰੀਅਲ ਦਾ ਥੋੜ੍ਹਾ ਥੋੜ੍ਹਾ ਜਿਹੜਾ ਪਾਊਡਰ ਆ, ਉਹ ਆਪਾਂ ਨੇ ਥੋੜ੍ਹਾ ਥੋੜ੍ਹਾ ਪਾ ਦੇਣਾ ਵਾ। ਥੋੜ੍ਹਾ ਥੋੜ੍ਹਾ ਪਾਵਾਂਗੇ। ਚੱਲ ਜੀ, ਇੰਨਾ ਇੰਨਾ ਕੁ ਪਾ ਕੇ ਉੱਪਰ ਆਪਾਂ ਜਿਹੜੇ ਤਿੰਨ ਗੋਲੇ ਜਿਹੀਆਂ ਬਣਾਈਆਂ ਸੀਗੀਆਂ, ਮੱਖਣ ਸਮਝ ਲਓ, ਆਪਾਂ ਤਾਂ ਮੱਖਣ ਹੀ ਸਮਝਾਂਗੇ ਨਾ, ਨਾਰੀਅਲ ਦੇ ਇਹ ਆਪਾਂ ਗੋਲੇ ਬਣਾਏ ਆ, ਇਹ ਉੱਪਰ ਰੱਖ ਦੇਣੇ ਆਪਾਂ। ਹਾਂਜੀ, ਹੁਣ ਆਪਣੇ ਇਹ ਸਾਰੇ ਕੰਪਲੀਟ ਹੋ ਗਿਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਸੀਂ ਵੀ ਆਪਦੇ ਘਰ ਵਿੱਚ ਬਣਾਇਓ, ਮੈਨੂੰ ਦੱਸਿਓ ਕਿੱਦਾਂ ਦੇ ਬਣੇ।